ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਤਾਂ ਬਾਈ ਕੋਲੇ ਵਹਿੜਾਂ ਨੇ, ਇੱਕ ਤਾਜੀ ਸੂਈ ਆ, ਇੱਕ ਗੱਭਣ ਆ ਬਾਈ, ਤੇ ਦੋ ਬਾਈ ਕੋਲੇ ਵੱਛੀਆਂ ਨੇ।
ਆਪਾਂ ਜੇਰ ਲਿਆਈ।
ਆਓ ਕਰ ਲੈਨੇ ਬਾਈ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ, ਠੀਕ ਠਾਕ।
ਬਾਈ ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ। ਨੇੜੇ ਪਿੰਡ ਆਪਾਂ ਨੂੰ?
ਨੇੜੇ ਤਖਤਪੁਰਾ ਸਾਹਿਬ, ਨੰਗਲ ਜੀ, ਨਿਹਾਲ ਸਿੰਘ ਵਾਲਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
9719700045।
ਠੀਕ ਹੈ ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਇਹ ਜੀ ਅੱਜ ਸੂਈ ਹੈ ਸਵੇਰੇ ਸੁਬਾਹ।
ਠੀਕ ਆ। ਸੂਆ ਕਿਹੜਾ ਬਾਈ?
ਇਹ ਦੂਜਾ ਜੀ।
ਦੂਜਾ ਜੀ, ਠੀਕ ਆ। ਬੱਚਾ ਕੀ ਦਿੱਤਾ ਇਹਨੇ?
ਵੱਛਾ ਜੀ।
ਵੱਛਾ ਦਿੱਤਾ ਬਾਈ, ਤੇ ਥਣ ਥੁਣ ਬਹੁਤ ਚੰਗਾ ਲੱਗਿਆ ਹਨਾ?
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਜੀ, ਜਦੋਂ ਆਪਾਂ ਲਈ ਸੀ ਉਹ ਤਾਂ ਕਹਿੰਦੇ ਵੀ ਸਾਡਾ 16 ਲੀਟਰ ਪਹਿਲੇ ਸੂਏ ਚੋਇਆ ਵਾ, ਆਪਾਂ 9 ਲੀਟਰ 6 ਮਹੀਨੇ ਗੱਭਣ ਲਈ ਸੀ।
ਓਕੇ ਬਾਈ, ਚਲੋ ਬਾਕੀ ਸੇਵਾ ਹਨਾ ਬਾਈ?
ਬਾਕੀ ਸੇਵਾ ਤੇ ਡਿਪੈਂਡ, ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਉਹ ਜੇਰ ਪਈ ਹੈ ਜੀ।
ਬਰੀਡ ਚੰਗੀ ਹੈ, ਜਰਸੀ ਬਰੀਡ ਹੈ। ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਬੱਚਾ ਦੇਤਾ ਕਰਮ ਵਾਲੀ ਨੇ ਵੱਛਾ ਬਾਈ, ਤੇ ਬਰੀਡ ਫੁੱਲ ਆ ਹਨਾ?
ਹਾਂਜੀ ਹਾਂਜੀ, ਬਰੀਡ।
ਕਲਰ ਬੜਾ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਚਵਾਈ ਚਵੂਈ ਚ ਬਹੁਤ ਠੰਡੀ ਹੈ ਜੀ।
ਚਵਾਈ ਚਵੂਈ ਬਾਈ ਕਹਿੰਦਾ ਓਕੇ ਆ ਬਾਈ। ਫੇਸ ਬੜਾ ਪਿਆਰਾ ਹਨਾ?
ਹਾਂਜੀ ਹਾਂਜੀ।
ਫੇਸ ਦੀ ਬਿਊਟੀ ਚੈੱਕ ਕਰੋ ਬਾਈ, ਕਿਆ ਬਾਤ ਆ ਬਾਈ। ਤੋਹਫਾ ਹੀ ਆ, ਨਗੀਨਾ ਹੀ ਆ, ਡਾਇਮੰਡ ਪੀਸ ਆ। ਤੋਰਾ ਚੈੱਕ ਕਰੋ, ਇੱਕ ਨੰਬਰ ਆ। ਤੇ ਕੀ ਮੁੱਲ ਆ ਬਾਈ ਜਾਇਜ਼?
ਹੈ ਮੁੱਲ ਦੇ ਫੋਨ ਤੇ ਕਰ ਲਾਂਗੇ ਜਾਇਜ਼। ਆ ਦੇਖੋ, ਠੰਡੀ ਸੀਲ ਆ, ਕੋਈ ਦਿੱਕਤ ਨਹੀਂ।
ਜਾਇਜ਼ ਹੀ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ।
ਚਵਾਈ ਚਵੂਈ ਓਕੇ ਆ ਹੈਂ?
ਬਹੁਤ ਵਧੀਆ ਜੀ ਚਵਾਈ।
ਠੀਕ ਆ ਬਾਈ। ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ।
ਹਾਂਜੀ ਹਾਂਜੀ।
ਚਮਕ ਚਮਕ ਵਾਲੀ ਹੈ ਕਰਮ ਵਾਲੀ ਤੇ ਲੇਵਾ ਚੈੱਕ ਕਰ ਲਓ।
ਥਣ ਵੀ ਬਹੁਤ ਵਧੀਆ ਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਤਾਂ ਮਾਰ ਕੇ ਦਿਖਾ ਜੀ।
ਧਾਰਾਂ ਮਾਰ ਦੋ, ਕੋਈ ਨਹੀਂ ਬਾਈ, ਧਾਰਾਂ ਬਾਈ ਲਾ ਲਓ ਜੇ ਲਾਉਣਾ।
ਬੱਚਾ ਲਾ ਕੇ ਕਿ ਲੋੜ ਹੀ ਨਹੀਂ।
ਲੈ ਬਾਈ, ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਹੈ ਨਾ?
ਬਹੁਤ ਵਧੀਆ ਜੀ।
ਚੋਣ ਬਾਹਲਾ ਚੰਗਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਨਿਆਣਾ ਪਾਉਣਾ ਪਾਓ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਨਾ ਜੀ ਨਾ।
ਕਹਿੰਦੇ ਬਾਈ ਕੁੱਤੀਆਂ ਪੱਟਣ ਵਾਲੀ ਚਵਾਈ ਆ, ਇੱਕ ਨੰਬਰ ਚਵਾਈ ਆ।
ਹਾਂਜੀ,
ਲੈ ਬਾਈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ।
ਪੋਲੀ ਬਹੁਤ ਹੋਈ, ਚਵਾਈ ਨੂੰ ਬਹੁਤ ਵਧੀਆ।
ਪੋਲੀ ਬਹੁਤ ਆ, ਜਿਵੇਂ ਮਰਜ਼ੀ ਚੋਈ ਚੱਲ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਆ ਪਿਛਲੇ ਥਣਾਂ ਦੀ ਹੈ, ਆ ਮੂਹਰਲੇ ਦੀ ਫਿਰ ਵੇਖ ਲਓ ਜੀ।
ਸਹੀ ਗੱਲ ਆ।
ਨਾਲੇ ਇਹ ਪਸਮਾ ਨਹੀਂ ਕੀਤੇ, ਬੱਚਾ ਨਹੀਂ ਲਾਇਆ ਜੀ ਅਜੇ।
ਸਹੀ ਗੱਲ ਆ ਬਾਈ। ਥਣ ਥੁਣ ਇੱਕ
ਠੰਡੀ ਸੀਲ ਬਹੁਤ ਜ਼ਿਆਦਾ ਹੈ ਜੀ।
ਓਕੇ ਬਾਈ, ਮੁੱਲ ਜਾਇਜ਼ ਹੋਣਾ ਬਾਈ?
ਮੁੱਲ ਜਾਇਜ਼ ਹੋਊਗਾ ਜੀ।
ਠੀਕ।
ਦੋ ਨੰਬਰ ਕਿਹੜਾ ਸੂਆ ਜੀ?
ਇਹ ਪਹਿਲਣ ਆ ਜੀ।
ਕਿੰਨੇ ਦਿਨ ਲਊ ਜੀ?
ਇਹਦਾ ਹਫਤਾ ਰਹਿ ਗਿਆ ਜੀ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਜੀ ਇਹਨੂੰ ਦੇਣਾ ਚਾਹੀਦਾ 17 18 ਜੀ ਆਰਾਮ ਨਾਲ। ਹਾਂਜੀ, ਕੱਦ ਕਾਠ ਵਾਲੀ ਵਧੀਆ ਜੀ।
ਠੀਕ ਹੈ, ਓਕੇ। ਫੇਸ ਬੜਾ ਪਿਆਰਾ ਹਨਾ।
ਬਾਕੀ ਇਹ ਸ਼ਹਿਰ ਚ ਆ ਗਈ ਕ੍ਰਾਸ ਜਰਸੀ।
ਸਹੀ ਗੱਲ ਆ ਬਾਈ, ਮੰਗ ਬਹੁਤ ਆ, ਮਿਲਦੀ ਘੱਟ ਆ। ਤੋਰਾ ਚੈੱਕ ਕਰੋ, ਬਰੀਡ ਕਲਰ ਕੁਲਰ ਇੱਕ ਨੰਬਰ, ਥਣ ਬਹੁਤ ਚੰਗਾ ਲੱਗਿਆ। ਕੱਲੀ ਕੱਚੀ ਕੱਚੀ ਆ। ਤੇ ਕੱਚੀਆਂ ਦਾ ਫਿਰ ਮੁੱਲ ਜਾਇਜ਼ ਹੀ ਹੋਊ ਨਾ ਫੋਨ।
ਹਾਂਜੀ ਹਾਂਜੀ, ਕੱਚੀ ਕੱਚੀ। ਹਾਂਜੀ ਹਾਂਜੀ, ਆਹ ਸੰਢੀ ਸੀ ਦਾ ਕੋਈ ਦਿੱਕਤ ਨਹੀਂ, ਜੇ ਮਰਜ਼ੀ ਥਣ ਖਿੱਚੀ ਚਲੋ ਜੀ।
ਹਾਂਜੀ ਠੀਕ ਆ ਬਾਈ। ਮੁੱਲ ਹੋ ਜਾਊ ਫੋਨ ਤੇ ਹਨਾ।
ਹਾਂਜੀ ਹਾਂਜੀ, ਆਹ ਦੇਖ ਲਿਓ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ ਬਾਈ।
ਆ ਜਾ ਬਈ। ਓਨਾ ਹੀ ਲੇਵਾ ਪਿੱਛੇ ਕੱਢਣਾ, ਓਨਾ ਹੀ ਮੂਹਰ ਨੂੰ ਜੀ।
ਥਣ ਬਾਹਲਾ ਚੰਗਾ ਲੱਗਿਆ ਨਾ ਕਰਮ ਵਾਲੀ ਨੂੰ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਆ ਬਈ।
ਹਾਂਜੀ ਹਾਂਜੀ, ਥਣ ਬਹੁਤ।
ਆ ਵੱਛੀ ਦੀ ਕਿੰਨੀ ਉਮਰ ਆ?
ਹੈ ਜੀ, ਇਹ 10 ਮਹੀਨੇ ਜੀ।
ਵੱਛੀ ਦੀ ਉਮਰ? ਠੀਕ ਹੈ। ਕਿਹੜੇ ਸੀਮਨ ਦੀ ਆ ਵੀਰੇ?
ਇਹ ਸੀਮਨ ਦਾ ਜੀ, ਆਪਣਾ ਗਾਵਾਂ ਦੀ ਹੈ, ਪਿੱਛੋਂ ਟੀਕੇ ਟੂਕੇ ਭਰੇ ਹੋਏ ਸੀ, ਔਰਲੀ ਗਾਂ ਦੀ ਹੈ ਜੀ।
ਓਕੇ। ਕਿੰਨਾ ਕੁ ਦੁੱਧ ਦੀ ਮਾਂ ਥੱਲੇ ਬਾਈ?
ਇਹਦੀ ਮਾਂ ਥੱਲੇ ਜੀ ਹੁਣ ਵੀ ਯਾਨੀ ਕਿ ਹੈਗੀ ਤੋਕੜ ਗੱਭਣ ਹੁਣ, ਤੇ ਹੁਣ ਵੀ ਤਕਰੀਬਨ ਹੈਗਾ ਜੀ ਇਹਦੇ ਥੱਲੇ ਜਾਂ 14 15, ਹਾਂ 24 25 ਦਿੰਦੀ ਰਹੀ ਹੈ ਜੀ।
ਠੀਕ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਜਾਂ ਜਿਹਦੇ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਬਾਈ। ਆ ਵੱਛੀ ਇਹਦੀ ਉਮਰ?
ਹਾਂਜੀ, ਇਹਦੇ 3 ਦਿਨ ਹੋ ਗਏ ਟੀਕਾ ਭਰਾਏ ਨੂੰ ਜੀ।
ਠੀਕ ਆ। ਉਮਰ ਕਿੰਨੀ ਕੁ ਇਹਦੀ?
ਉਮਰ ਜੀ ਇਹਦੇ 14 ਮਹੀਨੇ ਦੀ ਹੈ, ਮੂੰਹੋਂ ਖੀਰੀਆਂ ਜੀ।
ਠੀਕ ਆ ਬਾਈ। ਠੀਕ ਆ ਬਾਈ। ਇਹਦਾ ਮੁੱਲ ਜਾਇਜ਼ ਵੀਰੇ?
ਹਾਂਜੀ, ਇਹਦਾ ਵੀ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊ ਜੀ।
ਬਹੁਤ ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ।